ਅ, ਰਾਤ ਇੱਕ ਬਾਰਡਰ ਦੇ ਉੱਪਰ ਡਰੋਨ ਦੀ ਹਮਿੰਗ ਸੁਣੀ ਗਈ ਬੀਐਸਐਫ ਵਾਲਿਆਂ ਨੇ ਤੇ ਉਹਦੇ ਸੰਬੰਧ
ਜੀ।
वहाँ से स्टार्ट कर दो सर्चिंग, इधर हम खड़े हैं आगे।
ਜੀ ਸਰ, ਅੱਜ ਕਿਸ ਮਸਲੇ ਦੇ ਵਿੱਚ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਜਾ ਰਹੀ ਹੈ?
ਅ, ਰਾਤ ਇੱਕ ਬਾਰਡਰ ਦੇ ਉੱਪਰ ਡਰੋਨ ਦੀ ਹਮਿੰਗ ਸੁਣੀ ਗਈ ਬੀਐਸਐਫ ਵਾਲਿਆਂ ਨੇ ਤੇ ਉਹਦੇ ਸੰਬੰਧ ਵਿੱਚ ਉਹਨਾਂ ਨੇ ਦਿਸ਼ਾ ਆਵਾਜ਼ ਨੂੰ ਦੇਖ ਕੇ ਫਾਇਰਿੰਗ ਵਗੈਰਾ ਕੀਤੀ ਤੇ ਇੱਕ ਲਾਈਟ ਵਾਲਾ ਉਹ ਚਲਾਇਆ ਗਿਆ, ਜਿਹੜਾ ਇੱਕ ਬੰਬ ਹੁੰਦਾ ਹੈ, ਤੇ ਉਹਦੇ ਸੰਬੰਧ ਵਿੱਚ ਇਹ ਢਾਈ ਕੁ ਵਜੇ ਦੇ ਕਰੀਬ ਰਾਤ ਦੋ ਵੱਜ ਕੇ ਪੰਜਾਹ ਮਿੰਟ ਤੇ ਤੇ ਇਹ ਇਨਸੀਡੈਂਟ ਹੋਇਆ ਤੇ ਐਸਐਚਓ ਸਦਰ ਨੂੰ ਫੋਨ ਆਇਆ ਬੀਐਸਐਫ ਦਾ ਵੀ ਕੋਈ ਡਰੋਨ ਫਲਾਈਂਗ ਹੋਈ ਹੈ, ਜਿਸ ਦੇ ਸੰਬੰਧ ਵਿੱਚ ਸਰਚ ਆਪਰੇਸ਼ਨ ਤੇ ਕਾਰਡਨ ਕੀਤਾ ਗਿਆ ਤੇ ਬੀਐਸਐਫ ਦੇ ਚਾਲੀ ਜਵਾਨ, ਉਹਨਾਂ ਦੇ ਇੱਕ ਇੰਸਪੈਕਟਰ ਸੀ, ਉਹਨਾਂ ਦੇ ਸੀਓ ਸਾਹਿਬ ਤੇ ਉਹਨਾਂ ਦੀ ਸਾਰੀ ਤੇ ਸਾਡੇ ਵੀਹ ਜਵਾਨ ਮੇਰੇ ਸੀਗੇ, ਤਿੰਨ ਥਾਣਿਆਂ ਦੀ ਫੋਰਸ ਸੀਗੀ ਤੇ ਅਸੀਂ ਸਰਚ ਆਪਰੇਸ਼ਨ ਕੀਤਾ ਤੇ ਕਾਰਡਨ ਕਰਕੇ ਲੋਕਾਂ ਦੇ ਜਿਹੜੇ ਕੁਝ ਸਸਪੈਕਟ ਸੀਗੇ ਉਹਨਾਂ ਦੇ ਡੇਰੇ, ਮੋਟਰਾਂ ਵਗੈਰਾ ਚੈੱਕ ਕੀਤੀਆਂ ਤੇ ਸਰਚ ਆਪਰੇਸ਼ਨ ਸਟਿਲ ਕੰਟੀਨਿਊ ਹੈ ਤਾਂ ਕਿ ਕੋਈ ਕੋਈ ਡਰੱਗ ਵਗੈਰਾ ਜਾਂ ਕੋਈ ਵੈਪਨ ਵਗੈਰਾ ਕੋਈ ਨਾ ਕੋਈ ਥਰੋ ਹੋ ਗਿਆ ਹੋਵੇ।
ਜੀ। ਜੀ। ਸਰ, ਸਰਚ ਅਭਿਆਨ ਦੁਆਰਾ ਕੋਈ ਚੀਜ਼ ਪੁਲਿਸ ਦੇ ਹੱਥੇ ਲੱਗੀ ਹੈ?
ਨਹੀਂ, ਸਰਚ ਦੌਰਾਨ ਹਜੇ ਕੁਝ ਨਹੀਂ ਹੱਥ ਲੱਗਿਆ ਸਾਡੇ ਤੇ ਉਹ ਸਰਚ ਹਜੇ ਜਾਰੀ ਹੈ। ਸਾਡੀ ਫੋਰਸਸ ਜਿਹੜੀਆਂ ਲੱਗੀਆਂ ਹੋਈਆਂ ਨੇ ਤੇ ਪੂਰਾ ਆਪਣੀ ਤਸੱਲੀ ਕਰਕੇ ਅਸੀਂ ਜਿੰਨਾ ਵੀ ਪੰਜ ਕਿਲੋਮੀਟਰ ਦੀ ਡੈਪਥ ਹੁੰਦੀ ਹੈ, ਜਿਸ ਡਾਇਰੈਕਸ਼ਨ 'ਚ ਉਹ ਫਲਾਈਂਗ ਮਹਿਸੂਸ ਕੀਤੀ ਗਈ ਤੇ ਉੱਥੇ ਸਾਰਾ ਅਸੀਂ ਪੂਰਾ ਪ੍ਰੋਪਰ ਸਰਚ ਕਰਾਂਗੇ ਉੱਥੇ।
ਜੀ, ਜਿਹੜੇ ਸ਼ਰਾਰਤੀ ਅਨਸਰ ਬਾਜ਼ ਨਹੀਂ ਆ ਰਹੇ, ਅਕਸਰ ਕੋਈ ਨਾ ਕੋਈ ਇਹੋ ਜਿਹਾ ਬੰਦਾ ਇੱਧਰ ਦਾ ਜਿਹਦਾ ਤਾਲਮੇਲ ਹੋਏਗਾ ਦੂਸਰੇ ਪਾਸੇ, ਜਦੋਂ ਐਵੇਂ ਦੀ ਕੋਈ ਐਕਟੀਵਿਟੀ ਹੁੰਦੀ ਹੈ ਤਾਂ ਉਹਨਾਂ ਨੂੰ ਕੀ ਚੇਤਾਵਨੀ ਦੇਣਾ ਚਾਹੁੰਦੇ ਹੋ?
ਉਹਨਾਂ ਨੂੰ ਚੇਤਾਵਨੀ ਇਹ ਹੈ ਵੀ ਇਸ ਜਿਹੜਾ ਡਰੱਗ ਦਾ ਕੇਸ ਹੈ, ਜਿਹੜੀ ਕਮਰਸ਼ੀਅਲ ਕੁਆਂਟੀਟੀ ਹੈ, ਇਹ 'ਚ ਦਸ ਸਾਲ ਦੀ ਸਜ਼ਾ ਹੈ, ਘੱਟੋ ਘੱਟ ਇੱਕ ਲੱਖ ਰੁਪਏ ਜੁਰਮਾਨਾ ਹੈ ਤੇ ਇਹ ਦਸ ਸਾਲ ਦੀ ਸਜ਼ਾ ਬਹੁਤ ਕਾਫੀ ਹੁੰਦੀ ਹੈ, ਬੰਦੇ ਦਾ ਪਰਿਵਾਰ ਨਾਲ ਵਿਛੋੜਾ ਹੀ ਹੋ ਜਾਂਦਾ ਹੈ।
ਜੀ।
ਇਸ ਕਰਕੇ ਮੈਂ ਤਾਂ ਇਹ ਜਿਹੜੇ ਨੌਜਵਾਨ ਪੀੜ੍ਹੀ ਹੈ ਇਹਨਾਂ ਨੂੰ ਇਹੀ ਹਦਾਇਤ ਕਰੂੰਗਾ ਜਾਂ ਇਹੀ ਸੁਝਾਅ ਦਊਂਗਾ ਵੀ ਇਸ ਚੀਜ਼ ਤੋਂ ਬਚਿਆ ਜਾਵੇ। ਸੌ ਦਿਨ ਚੋਰ ਦੇ ਇੱਕ ਦਿਨ ਸਾਧ ਦਾ ਜਿਹੜੀ ਕਹਾਵਤ ਹੈ, ਅਗਰ ਇੱਕ ਦਿਨ ਫੜੇ ਗਏ ਤਾਂ ਤੁਹਾਡੇ ਦਸ ਸਾਲ ਤਾਂ ਮਿਨੀਮਮ ਲੱਗਣਗੇ ਲੱਗਣਗੇ। ਇਸ ਕਰਕੇ ਮੈਂ ਇਹੀ ਯੂਥ ਹੈ ਜਿਹੜਾ ਉਹਨੂੰ ਇਹੀ ਹਦਾਇਤ ਕਰੂੰਗਾ ਵੀ ਇਸ ਇਹਨਾਂ ਕੰਮਾਂ ਤੋਂ ਬਾਜ਼ ਆਇਆ ਜਾਵੇ।